ਪ੍ਰਧਾਨ ਜੀ, ਅੱਜ ਬਰਨਾਲਾ ਦੇ ਵੱਧਵੀਂ ਮੀਟਿੰਗ ਕੀਤੀ ਹੈ, ਕਿਸ ਮੁੱਦੇ ਨੂੰ ਲੈ ਕੇ ਤੇ ਕੀ ਕੀ ਮੰਗਾਂ?
ਦੇਖੋ, ਜਿਹੜੀ ਸਰਕਾਰ ਮੰਡੀਆਂ ਪ੍ਰਤੀ ਲੈ ਕੇ ਆਈ ਸੀ ਨਵੀਂ ਪਾਲਿਸੀ, ਉਹ ਭਾਵੇਂ ਵਾਪਸ ਹੋ ਗਈ। ਉਹ ਅਸੀਂ 2 ਤਰੀਕ ਨੂੰ ਇਕੱਠ ਕੀਤੇ ਸੀ, ਉਹਦੇ ਕਰਕੇ ਇਹਨਾਂ ਨੇ ਵਾਪਸ ਲੈ ਲਿਆ ਪ੍ਰੋਗਰਾਮ, ਉਹ ਜਿਹੜਾ ਫੈਸਲਾ ਕੀਤਾ ਸੀ। ਪਰ ਜਿਹੜੇ ਇਹ ਗੋਦਾਮ ਨੇ, ਸਾਈਲੋ ਗੋਦਾਮ, ਇਹ ਪ੍ਰਾਈਵੇਟ ਕਾਰਪੋਰੇਟਾਂ ਦੇ ਨੇ। ਇਹ ਸਾਡੀ ਇਹ ਮੰਗ ਹੈ ਵੀ ਅਸਲ 'ਚ ਇਹ ਜਿਹੜੀ ਸੂਈ ਜਾ ਰਹੀ ਹੈ, ਉਹ ਕਾਨੂੰਨ ਜਿਹੜੇ ਰੱਦ ਕੀਤੇ ਨੇ ਉਧਰ ਨੂੰ ਜਾ ਰਹੀ ਹੈ ਸਰਕਾਰ। ਇਹ ਸਰਕਾਰ ਨੇ ਕਾਨੂੰਨ ਮਗਰੋਂ ਲਿਆਂਦੇ ਨੇ, ਸਾਈਲੋ ਗੋਦਾਮ ਪਹਿਲਾਂ ਬਣਾਏ ਆ। ਯਾਨੀ ਸਰਕਾਰ ਦੀ ਨੀਤੀ ਸੀ ਵੀ ਮੰਡੀਆਂ ਤਾਂ ਪ੍ਰਾਈਵੇਟ ਕਰ ਹੀ ਦੇਣੀਆਂ ਨੇ। ਅਸੀਂ ਹੁਣ ਇਹਨੂੰ ਸਮਝਦੇ ਹਾਂ ਵੀ ਜੇ ਸਰਕਾਰ ਨੂੰ ਉਸ ਤੇ ਦਬਾਅ ਪਾਈਏ ਇਹ ਗੱਲ ਦਾ ਵੀ ਜਿਹੜੇ ਇਹ ਗੋਦਾਮ ਨੇ, ਸਾਈਲੋ ਗੋਦਾਮ, ਇਹ ਸਰਕਾਰੀ ਕੀਤੇ ਜਾਣ। ਇਹ ਜਿਹੜੇ ਵੀ ਨਵੇਂ ਬਣਦੇ ਨੇ, ਉਹਨਾਂ ਤੇ ਪ੍ਰਾਈਵੇਟਾਂ ਤੇ ਪਾਬੰਦੀ ਲਾਈ ਜਾਵੇ। ਇਹ ਜਿਹੜੀ ਫੂਡ ਸੁਰੱਖਿਆ ਹੈ, ਉਹ ਸਰਕਾਰ ਦੇ ਕੰਟਰੋਲ ਹੇਠ ਹੋਵੇ। ਫੂਡ ਦਾ ਪ੍ਰਬੰਧ ਹੈ ਜਿਹੜਾ, ਇਹ ਜੇ ਪ੍ਰਾਈਵੇਟ ਹੱਥਾਂ 'ਚ ਜਾਂਦਾ ਹੈ, ਉਹ ਜਿਹੜੀ ਆਮ ਜਨਤਾ ਸਾਡੀ, ਗਰੀਬ ਨੇ ਲੋਕ, ਦੁਕਾਨਦਾਰ ਨੇ, ਛੋਟੇ ਮੁਲਾਜ਼ਮ ਨੇ, ਉਹਨਾਂ ਸਾਰਿਆਂ ਨੂੰ ਇਹ ਖਤਰੇ ਦੀ ਘੰਟੀ ਹੈ। ਅਸੀਂ ਸਮਝਦੇ ਹਾਂ ਵੀ ਇਹ ਪਾਲਿਸੀ ਤੋਂ ਸਰਕਾਰ ਨੂੰ ਵਾਪਸ ਮੁੜਨਾ ਚਾਹੀਦਾ। ਅਸੀਂ ਇਸ ਕਰਕੇ ਅੱਜ ਇਹ ਪ੍ਰੋਗਰਾਮ ਕੀਤਾ।
ਜਿਹੜੇ ਤੇ ਆ ਜੀ ਸਾਈਲੋ ਗੋਦਾਮ ਘੱਟ ਨੇ ਤੇ ਬਾਕੀ ਇਕਾਈਆਂ ਕਿੱਥੇ ਧਰਨਾ ਲਾਉਣਗੀਆਂ?
ਜਿਹੜੇ ਸਾਈਲੋ ਗੋਦਾਮਾਂ ਦੇ ਵਿੱਚ ਹੈਗੇ ਨੇ ਸਾਈਲੋ ਗੋਦਾਮ, ਉੱਥੇ ਸਾਈਲੋ ਗੋਦਾਮਾਂ 'ਚ ਲੱਗਣਗੇ। ਜਿੱਥੇ ਸਾਈਲੋ ਗੋਦਾਮ ਨਹੀਂ, ਉਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਡੀਸੀ ਦਫ਼ਤਰਾਂ ਦੇ ਸਾਹਮਣੇ ਧਰਨੇ।
ਅੱਜ ਐਮਰਜੈਂਸੀ ਮੀਟਿੰਗ ਰੱਖੀ ਗਈ ਸੀਗੀ ਜੀ।
ਮੈਂ ਸ਼ਿੰਗਾਰਾ ਸਿੰਘ ਮਾਨ, ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਸੂਬਾ ਸਕੱਤਰ। ਅੱਜ ਜੋ ਅਸੀਂ ਐਮਰਜੈਂਸੀ ਮੀਟਿੰਗ ਵਧਵੀਂ ਸਿੱਖਿਆ ਦਾ ਇੱਕ ਮੀਟਿੰਗ ਸੱਦੀ ਹੈ, ਜਿਹਦੇ ਵਿੱਚ ਸਾਡੇ ਪਿੰਡਾਂ ਤੋਂ ਲੈ ਕੇ ਬਲਾਕ, ਜ਼ਿਲ੍ਹਾ ਸਾਰੇ ਸਮੇਤ ਸਾਡੀਆਂ ਔਰਤ ਭੈਣਾਂ ਆਗੂ ਸਫਾਂ ਆਈਆਂ ਹੋਈਆਂ, ਕਿਉਂਕਿ ਪਿਛਲੇ ਦਿਨੀ ਜਦੋਂ ਮੋਦੀ ਹਕੂਮਤ ਦੇ ਕਦਮ ਚਿੰਨ੍ਹਾਂ ਤੇ ਚੱਲਦੇ ਹੋਏ ਪੰਜਾਬ ਸਰਕਾਰ ਨੇ ਸਾਈਲੋ ਗੋਦਾਮਾਂ ਨੂੰ ਸਿੱਧੀ ਖਰੀਦ ਕਰਨ ਦਾ, ਭੰਡਾਰ ਕਰਨ ਦਾ, ਪ੍ਰੋਸੈਸਿੰਗ ਕਰਨ ਦਾ ਇੱਕ ਅਮਲ ਚਲਾਇਆ ਹੈ। 26 ਮੰਡੀਆਂ ਪ੍ਰਾਈਵੇਟ ਵਾਲੇ ਪਾਸੇ ਨੂੰ ਭੇਜਤੀਆਂ ਸੀ, ਬੰਦ ਕਰਨ ਦਾ ਫੈਸਲਾ ਕਰ ਲਿਆ ਸੀ। ਉਸ ਫੈਸਲੇ ਮੁਤਾਬਕ ਵੱਡਾ ਜਦੋਂ ਅਸੀਂ ਐਕਸ਼ਨ ਹੋਇਆ, ਉਹਦਾ ਅਸੀਂ ਐਕਸ਼ਨ ਕੀਤਾ, ਐਮਐਲਏ ਨੂੰ ਮੰਗ ਪੱਤਰ ਦਿੱਤੇ। ਪੰਜਾਬ ਸਰਕਾਰ ਨੇ ਉਹ ਫੈਸਲਾ ਭਾਵੇਂ ਵਾਪਸ ਲੈ ਲਿਆ, ਪਰ ਉਹ ਨੀਤ ਤੇ ਨੀਤੀ ਨਹੀਂ ਬਦਲੀ। ਇਸ ਕਰਕੇ ਉਹ ਸਾਈਲੋ ਗੋਦਾਮਾਂ ਦਾ ਜਿਹੜਾ ਅਮਲ ਹੈ, ਉਹ ਗਾਹਾਂ ਹੋਰ ਇਹਨੂੰ ਅੱਗੇ ਵਧਾਉਣ ਖਾਤਰ ਅਸੀਂ ਅੱਜ ਦੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸਾਡੀ ਮੰਗ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ 11 ਤਰੀਕ ਨੂੰ, ਆ ਜਾਣੀ 11 ਅਪ੍ਰੈਲ ਨੂੰ, ਅਸੀਂ ਸਾਰੇ ਸਾਈਲੋ ਗੋਦਾਮਾਂ ਦੇ ਗੇਟਾਂ ਅੱਗੇ ਧਰਨੇ ਲਾ ਕੇ ਸਰਕਾਰ ਤੋਂ ਮੰਗ ਕਰਾਂਗੇ ਵੀ ਜੋ ਸਾਈਲੋ ਗੋਦਾਮ ਬਣ ਰਹੇ ਆ, ਉਹਨਾਂ ਨੂੰ ਸਰਕਾਰ ਆਪਦੇ ਹੱਥ 'ਚ ਲਵੇ, ਉਹਨਾਂ ਦੀ ਜਿਹੜੀ ਠੇਕਾ ਠੁਕਾ ਹੋਇਆ ਉਹ ਰੱਦ ਕਰਕੇ ਸਰਕਾਰ ਆਪਦੇ ਹੱਥ 'ਚ ਲਵੇ। ਜਿਹੜੇ ਸਾਈਲੋ ਗੋਦਾਮ ਬਣ ਚੁੱਕੇ ਆ, ਉਹਨਾਂ ਦਾ ਕੰਮ ਵੀ ਸਰਕਾਰੀਕਰਨ ਕਰਕੇ ਸਰਕਾਰ ਆਪਦੇ ਹੱਥ 'ਚ ਲਵੇ, ਸਰਕਾਰੀ ਭੰਡਾਰ ਹੋਵੇ ਉਹਦੇ 'ਚ। ਠੀਕ ਹੈ, ਸਾਈਲੋ ਗੋਦਾਮਾਂ ਦੀ ਲੋੜ ਹੈਗੀ ਆ, ਜਿਹੜੀ ਉਹਦੇ 'ਚ ਮਸ਼ੀਨਰੀ ਦੀ ਵਰਤੋਂ ਹੈ, ਉਹ ਵੀ ਘੱਟ ਤੋਂ ਘੱਟ ਜਿਹਦੇ ਬਿਨਾਂ ਨਹੀਂ ਸਰਦਾ ਉਹ ਕੀਤੀ ਜਾਵੇ, ਹੱਥਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਪਰ ਜਿਹੜੀ ਇਹ ਨੀਤੀ ਆ ਹੁਣ, ਜਿਹੜੀ ਹੱਥਾਂ ਦਾ ਰੁਜ਼ਗਾਰ ਖੋਹੰਦੀ ਆ, ਜਿਹਦੇ ਵਿੱਚ ਪੱਲੇਦਾਰ, ਧਾਨਕੇ, ਲੁਆਈ ਧੁਆਈ ਸੁਣਾਈ ਵਾਲੇ ਸਾਰੇ ਟਰੱਕਾਂ ਦਾ ਕੰਮ, ਸਾਰਾ ਉਹ ਪ੍ਰਭਾਵਿਤ ਹੋਣਾ ਹੈ। ਇਸ ਕਰਕੇ ਇਹ ਅਸੀਂ ਅੱਜ ਵਧਵੀਂ ਮੀਟਿੰਗ ਸੱਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇਹ ਸਾਈਲੋ ਗੋਦਾਮਾਂ ਵਾਲਾ ਜਿਹੜਾ ਸਿਸਟਮ ਹੈ, ਇਹਨੂੰ ਸੁਚੇਤ ਕੀਤਾ ਜਾਵੇ ਤੇ ਸਰਕਾਰ ਤੋਂ ਮੰਗ ਕੀਤੀ ਜਾਵੇ ਵੀ ਜੇ ਇਹ ਕੋਈ ਪ੍ਰਾਈਵੇਟ ਵੱਲ ਵਧੋਗੇ, ਇਹ ਗੱਲ ਲੋਕ ਬਰਦਾਸ਼ਤ ਨਹੀਂ ਕਰਨਗੇ। ਪਹਿਲਾਂ ਜਿਵੇਂ ਬਿਜਲੀ ਬੋਰਡ ਦਾ ਨਿੱਜੀਕਰਨ ਦੇ ਖਿਲਾਫ ਜਦੋਂ ਵੀ ਲੋਕ ਆਉਂਦਾ ਇਧਰ ਨੂੰ ਸਰਕਾਰ ਕਦਮ ਪੁੱਟਦੀ ਸੀ, ਲੋਕ ਭੰਬੂਕੇ ਵਾਂਗੂ ਆਉਂਦੇ ਸੀ, ਉਹ ਹਾਲਤ ਬਣ ਰਹੀ ਹੈ ਤੇ ਅਸੀਂ ਹੋਰ ਉਹ ਹਾਲਤ ਬਣਾਉਣ ਖਾਤਰ 11 ਤਰੀਕ ਨੂੰ ਇਹ ਵੱਡੇ ਧਰਨੇ ਦੇ ਕੇ ਇਹ ਗੱਲ ਉਭਾਰਾਂਗੇ, ਲੋਕਾਂ ਨੂੰ ਚੇਤਨ ਕਰਾਂਗੇ ਤੇ ਆਉਂਦੇ ਦਿਨਾਂ ਦੇ ਵਿੱਚ ਇਹ ਪੂਰਾ ਨਿੱਜੀਕਰਨ ਆ ਜਿਹੜਾ, ਇਹਨੂੰ ਬੰਦ ਕਰਕੇ ਸਰਕਾਰ ਸਰਕਾਰੀਕਰਨ ਕਰੇ, ਮੰਗ ਨੂੰ ਇਹਦੇ ਦੁਆਲੇ ਮੰਗ ਨੂੰ ਉਭਾਰਨਾ ਹੈ।
ਸਾਈਲੋ ਗੋਦਾਮ ਬਣਨ ਤੋਂ ਬਾਅਦ ਕੌਣ ਕੌਣ ਇਹਦੀ ਲਪੇਟ ਚ ਆਉਣਗੇ, ਕਿਹੜੇ ਮਾਰ ਚ ਆਉਣਗੇ ਲੋਕ ਜੀ?
ਕਿਵੇਂ ਜੀ?
ਇਹਦੀ ਮਾਰ ਚ ਕੌਣ ਕੌਣ ਆਉਣਗੇ ਜੀ, ਜੇ ਸਾਈਲੋ ਗੋਦਾਮ ਚ?
ਦੇਖੋ, ਇਹਦੀ ਮਾਰ 'ਚ ਤਾਂ ਬਹੁਤ ਵੱਡਾ ਹਿੱਸਾ ਉਹ ਪਹਿਲੇ ਨੰਬਰ ਤੇ ਤਾਂ ਜਿਨ੍ਹਾਂ ਨੇ ਅਨਾਜ ਖਾਣਾ ਹੈ। ਇਹ ਜਦੋਂ ਪ੍ਰਾਈਵੇਟ ਦੇ ਹੱਥ 'ਚ ਅਨਾਜ ਆ ਗਿਆ, ਜਿਹੜੀ ਜਨਤਕ ਵੰਡ ਪ੍ਰਣਾਲੀ ਦੇ ਰਾਹੀਂ ਹੁਣ ਸਸਤਾ ਅਨਾਜ ਮਿਲਦਾ ਹੈ ਗਰੀਬ ਲੋਕਾਂ ਨੂੰ, ਖਾਣ ਵਾਲਿਆਂ ਨੂੰ, ਉਹਦੀ ਮਾਰ 'ਚ ਬਹੁਤ ਵੱਡੀ ਹੈ। ਜਦੋਂ ਇਹ ਕਾਰਪੋਰੇਟ ਘਰਾਣਿਆਂ ਦੇ ਅਨਾਜ ਹੱਥ 'ਚ ਆ ਗਿਆ, ਉਹ ਜਿੰਨੇ ਮਰਜ਼ੀ ਰੇਟ ਤੇ ਆਟਾ ਵੇਚਣਗੇ, ਬਿਲਕੁਲ ਹਾਂ, ਇਹ ਜਨਤਕ ਵੰਡ ਪ੍ਰਣਾਲੀ ਦਾ ਭੋਗ ਪਾ ਦੇਣਾ ਹੈ।
ਮਨਮਾਨੀ ਕਰਨਗੇ ਜੀ।
ਉਹ ਸਾਰੇ ਲੋਕ, ਜਾਣੀ ਪੰਜਾਬ ਦੇ 57% ਲੋਕ ਇਹੋ ਜਿਹੇ ਹੈ ਜਿਨ੍ਹਾਂ ਨੇ ਅਨਾਜ ਮੁੱਲ ਲੈ ਕੇ ਖਾਣਾ ਹੈ, ਉਹ ਸਾਰੇ ਇਹਦੇ 'ਚ ਪ੍ਰਭਾਵਿਤ ਹੋਣਗੇ। ਇਹ ਤੋਂ ਬਿਨਾਂ ਜਿਨ੍ਹਾਂ ਨੂੰ ਇਹਦੇ ਤੇ ਰੁਜ਼ਗਾਰ ਮਿਲਦਾ, ਮੰਡੀਆਂ ਦੇ ਵਿੱਚ ਥੋਕ ਕਿੰਨਾਂ ਨੂੰ ਰੁਜ਼ਗਾਰ ਮਿਲਦਾ, ਉਹ ਸਾਰਾ ਉਹਨਾਂ ਤੇ ਬਹੁਤ ਵੱਡਾ ਪ੍ਰਭਾਵ ਪੈਣਾ। ਜਾਣੀ ਕਹਿਣ ਦਾ ਭਾਵ ਉਹਦੇ 'ਚ ਦੇਖੋ ਆੜ੍ਹਤੀਏ ਵੀ ਮਾਰ ਹੇਠ ਆਉਣਗੇ, ਉਹ 'ਚ ਟਰੱਕ ਯੂਨੀਅਨ ਵੀ, ਇਹਦੇ ਟਰੱਕਾਂ ਦੇ ਮਾਲਕ ਆ ਜਿਹੜੇ, ਉਹ ਵੀ ਇਹਦੇ 'ਚ ਆਉਣਗੇ, ਟਰੱਕਾਂ 'ਚ ਲੁਹਾਈ ਤੋਂ ਜਿਹੜੀ ਭਰਾਈ ਕਰਨ ਵਾਲੇ ਆ, ਉਹ ਵੀ ਇਹਦੀ ਮਾਰ 'ਚ ਆਉਣਗੇ। ਉਦੋਂ ਬਾਅਦ ਜਦੋਂ ਗੋਦਾਮਾਂ 'ਚ ਮਾਲ ਲੱਗ ਜਾਂਦਾ, ਗੋਦਾਮਾਂ ਦੇ ਵਿੱਚ ਸਪੈਸ਼ਲਾਂ ਲੱਗਦੀਆਂ, ਉਦੋਂ ਟਰੱਕਾਂ ਵਾਲਿਆਂ ਨੂੰ, ਸਾਡੇ ਪੱਲੇਦਾਰਾਂ ਨੂੰ ਉਦੋਂ ਕੰਮ ਮਿਲਦਾ। ਜਾਣੀ ਬਹੁਤ ਵੱਡਾ ਰੁਜ਼ਗਾਰ ਆ ਜਿਹੜਾ ਮਾਂਜਿਆ ਜਾਣਾ, ਬਹੁਤ ਵੱਡੇ ਹਿੱਸੇ ਤੇ ਇਹਦਾ ਰੁਜ਼ਗਾਰ ਆਉਣਾ ਹੈ। ਜਿਵੇਂ ਸਰਕਾਰ ਦਾ ਆਪਦਾ ਅੰਕੜਾ ਵੀ 83 ਕਰੋੜ ਲੋਕਾਂ ਨੂੰ ਅਨਾਜ ਅਸੀਂ ਸਸਤਾ ਮੁਹੱਈਆ ਕਰਦੇ ਹਾਂ, ਉਹ ਸਾਰਿਆਂ ਤੇ ਅਸਰ ਪੈਣਾ। ਇਸ ਕਰਕੇ ਇਹਦੇ 'ਚ ਵੱਡੇ ਵਰਗ ਦੇ ਉੱਤੇ ਬਹੁਤ ਵੱਡਾ ਅਸਰ ਪੈਣਾ। ਅਸੀਂ ਇਸੇ ਕਰਕੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਉਹਨਾਂ ਲੋਕਾਂ ਨੂੰ ਸੱਦਾ ਦਿੰਦੇ ਹਾਂ ਵੀ ਆਓ, ਇਹ ਨੀਤੀ ਦੇ ਖਿਲਾਫ ਇਕੱਠੇ ਹੋ ਕੇ, ਜਿਵੇਂ ਦਿੱਲੀ ਅੰਦੋਲਨ ਵੇਲੇ ਲੜੇ ਸੀ, ਇਹਦੇ ਖਿਲਾਫ ਡਟ ਕੇ ਲੜੀਏ।